ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਬਹਿਓ ਸਾਥ। ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 55 ਨੰਬਰ ਸ਼ਲੋਕ ਦੇ ਰਾਹੀਂ ਜੋ ਸਿੱਖਿਆ ਬਖਸ਼ਿਸ਼ ਕਰ ਰਹੇ ਨੇ, ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਬਹਿਓ ਸਾਥ। ਸਤਿਗੁਰੂ ਆਖਦੇ ਨੇ ਕਿ ਜਿੱਥੇ ਜੀਵਨ ਵਿੱਚ ਆਤਮਿਕ ਬਲ ਘਟ ਜਾਂਦਾ ਹੈ, ਜੀਵਨ ਅੰਦਰੋਂ ਕਮਜ਼ੋਰ ਹੋ ਜਾਂਦਾ ਹੈ, ਫਿਰ ਇਹੋ ਜਿਹੀ ਹਾਲਤ ਵਿੱਚ ਜਿਨ੍ਹਾਂ ਨੂੰ ਮਨੁੱਖ ਆਪਣੇ ਸਾਥੀ ਸਮਝੀ ਬੈਠਾ ਹੁੰਦਾ ਹੈ ਤੇ ਜਿਨ੍ਹਾਂ ਕਰਕੇ ਜੀਵਨ ਦੀ ਇਹ ਭੈੜੀ ਹਾਲਤ ਹੋਈ ਹੁੰਦੀ ਹੈ, ਫਿਰ ਉਹਨਾਂ ਵਿੱਚੋਂ ਕੋਈ ਸੰਗੀ ਸਾਥੀ ਬਣ ਕੇ ਨਾਲ ਨਹੀਂ ਖੜਦਾ। ਭਾਵ ਜਿਨ੍ਹਾਂ ਕਰਕੇ ਸਾਡਾ ਜੀਵਨ ਭੈੜਾ, ਪਾਪੀ ਤੇ ਕਲੰਕਿਤ ਹੁੰਦਾ ਹੈ, ਉਹ ਭਾਵੇਂ ਮਾੜੀ ਸੰਗਤ ਹੋਵੇ, ਭਾਵੇਂ ਔਗਣ ਹੋਣ ਜਾਂ ਸਾਡੀਆਂ ਆਦਤਾਂ ਹੋਣ, ਇਹਨਾਂ ਵਿੱਚੋਂ ਕੋਈ ਵੀ ਫਿਰ ਸਾਡਾ ਸਹਾਈ ਨਹੀਂ ਹੁੰਦਾ। ਜਿਨ੍ਹਾਂ ਦੀ ਵਜ੍ਹਾ ਨਾਲ ਬੰਦਾ ਔਗਣ ਕਮਾਉਂਦਾ ਹੈ, ਜਦੋਂ ਇਹਨਾਂ ਔਗਣਾਂ ਦੇ ਨਤੀਜੇ ਨਿਕਲਦੇ ਹਨ, ਮਨੁੱਖ ਦੁੱਖ ਭੋਗਦਾ ਹੈ, ਫਿਰ ਇਹਨਾਂ ਵਿੱਚੋਂ ਕੋਈ ਨਾਲ ਨਹੀਂ ਨਿਭਦਾ, ਸਭ ਸਾਥ ਛੱਡ ਜਾਂਦੇ ਹਨ। ਅੱਗੇ ਸਤਿਗੁਰੂ ਆਖਦੇ ਨੇ, ਕਹੁ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਸਤਿਗੁਰੂ ਆਖਦੇ ਨੇ, ਜਦੋਂ ਫਿਰ ਇਹੋ ਜਿਹੀ ਬਿਪਤਾ ਦੇ ਵੇਲੇ ਤੇਰੇ ਨਾਲ ਤੇਰਾ ਸਾਥੀ ਬਣ ਕੇ ਕੋਈ ਨਹੀਂ ਖੜਦਾ, ਉਸ ਵੇਲੇ ਫਿਰ ਇੱਕੋ ਅਕਾਲ ਪੁਰਖ ਹੀ ਤੇਰਾ ਆਸਰਾ ਜਾਂ ਸਾਥੀ ਬਣ ਕੇ ਤੇਰੇ ਨਾਲ ਨਿਭਦਾ ਹੈ, ਜੋ ਹਰ ਥਾਈਂ ਰਮਿਆ ਹੋਇਆ ਹੈ। ਇਸ ਕਰਕੇ ਹੇ ਬੰਦੇ, ਬੁਰਾਈਆਂ, ਚਸਕਿਆਂ, ਔਗਣਾਂ ਤੇ ਕੁਸੰਗਤ ਨੂੰ ਛੱਡ ਕੇ ਇੱਕ ਕਰਤੇ ਪੁਰਖ ਦੇ ਨਾਲ ਸਾਂਝ ਬਣਾ, ਇੱਕ ਅਕਾਲ ਪੁਰਖ ਦੇ ਨਾਲ ਸਾਂਝ ਬਣਾ, ਜੋ ਸਦਾ ਤੇਰੇ ਨਾਲ ਨਿਭਣ ਵਾਲਾ ਹੈ ਤੇ ਤੇਰਾ ਸਾਥ ਦੇਣ ਵਾਲਾ ਹੈ।